ਇਹ ਕਰ ਪਿਆ ਗੋੜ ਬ੍ਰਹਮਣ ਕਿਆ ਨੂਰੀ ਅੱਬਾ ਕਿਆ ਨੇਕ ਲੰਕ ਕਿਆ ਮਾਮੇ ਬੈਦੀ ਕਿਆ ਉਹ ਧਰਤੀ ਤੇ ਉਤੇ ਪ੍ਰਗਟ ਹੋ ਚੁਕੇ ਨੇ ਉਸੇ ਦੀ ਜੀ ਹਰਬਾਨੀ ਆਪ ਜੀ ਦੇ ਨਾਲ ਸਾਂਝੀ ਹੋ ਰਹੀ ਹੈ ਡਾਕਟਰ ਮੇਰੇ ਵੀਰ ਜੀ ਆਪ ਜੀ ਦੇ ਨਾਲ ਸੁਖਵੀਰ ਸਿੰਘ ਜੀ ਆਪ ਜੀ ਦੇ ਨਾਲ ਹਰਬਾਨੀ ਸਾਂਝੀ ਕਰਨਗੇ ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਵੀਰ ਹਰਜੀਤ ਸਿੰਘ ਜੀ ਸਰਪੰਚ ਉੱਤਾਰ ਰਹਿਣ

ਔਰ ਇੱਥੇ ਆਏ ਭਾਈ ਮੇਰੇ ਸਾਰੇ ਭਣਾ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਵੇਂ ਕਿ ਮੇਰੇ ਵੀਰ ਨੇ ਬਾਣੀ ਪੜੀ ਤੇ ਵੇਦੀ ਨੇ ਦੱਸਿਆ ਕਿ ਕਲਯੁਗ ਕੋਲੋਂ ਉਹੀ ਵੱਸ ਸਕਦਾ ਜੋ ਆਪਣਾ ਵਸਪਾ ਜਿਹੜਾ ਸਤਗਤੀ ਛੋੜੀ ਛਾੜੇ ਇੱਥੇ ਸਮਝਣ ਵਾਲੀ ਤੇ ਸੋਚਣ ਵਾਲੀ ਗੱਲ ਹੈ ਕੀ ਆ ਕਲਯੁਗ ਹੈ ਕੀ ਸਤਜੋ ਕਲਯੁਗ ਤ੍ਰੇਤਾ ਚਾਰ ਯੁਗ ਵੀ ਨੇ ਔਰ ਉਹ ਚਾਰੇ ਯੁਗ ਸਾਡੇ ਸਰੀਰ ਦੇ ਅੰਦਰ ਵੀ ਭੁਗਤਦੇ ਨੇ ਜੇ ਅਸੀਂ ਸਤ ਦੇ ਵਿੱਚ ਹਾਂ ਜਤੀ ਸਤੀ ਸਵਰ ਸੰਤੋਕੀ ਹਾਂ ਤੇ ਫਿਰ ਅਸੀਂ ਸਤਯੁਗੀ ਹਾਂ ਜੇ 1% 25% ਸਾਡੇ ਵਿੱਚ ਵਕਾਰ ਆ ਗਿਆ ਤੇ 3% ਸਹੀ ਆ ਤੇ ਫਿਰ ਤ੍ਰੇਤਾ ਯੁਗ ਦੇ ਵਿੱਚ ਆ ਤੇ ਜੇ ਅੱਧਾ ਝੂਠ ਤੇ ਅੱਧਾ ਚੰਗਾ ਤੇ ਫਿਰ ਅਸੀਂ ਦਵਾਪਰ ਜਾ ਜਦੋਂ ਕਲਯੁਗ ਉਦੋਂ ਆ ਗਿਆ ਜਦੋਂ ਅਸੀਂ ਬਿਲਕੁਲ ਹੀ ਬੁਕਾਰਾਂ ਦੇ ਵਿੱਚ ਫਸ ਗਏ। ਔਰ ਇਹ ਜੋ ਕਿ ਸਾਰੇ ਸਾਡੇ ਸਰੀਰ ਦੇ ਉੱਤੋਂ ਦੀ ਚਲਦੇ ਹਨ। ਇਸੇ ਕਰਕੇ ਸੱਚੇ ਪਾਤਸ਼ਾਹ ਨੇ ਸਾਨੂੰ ਆਣ ਕੇ ਸਤਜੂਗੀ ਧਾਰਨਾ ਦੇ ਵਿੱਚ ਪ੍ਰਵੇਸ਼ ਕਰਨ ਲਈ ਕਿਹਾ। ਹੁਣ ਕਲਯੁਗੀ ਕੀ ਆ? ਜਿੱਥੇ ਝੂਠ, ਝੂਟ, ਕੂੜ, ਮਕਾਰ, ਹੰਕਾਰ, ਵਿਵਚਾਰ, ਕਕਰਮ, ਭ੍ਰਿਸ਼ਟਾਚਾਰ, ਚੁਗਲੀ, ਨਿੰਦਿਆ ਇਹ ਸਾਰੀ ਕਲਯੁਗ ਦੀ ਬਾਣਾ ਹੈ। ਅਗਰ ਇਹ ਨਹੀਂ ਹੈ ਤੇ ਫਿਰ ਸੱਜੂਗੀ। ਜਿੱਥੇ ਜਾਤ ਪਾਤ, ਧਿਰ ਮਜਬ ਹਧਾਰ ਤੇ ਕਿਰਨਾ ਚਲਦੀ ਆ ਤੇ ਫਿਰ ਅਸੀਂ ਕੀ ਆ ਕਲਯੁਗੀ ਆ। ਜੇ ਸਰਵ ਮਾਨਵ ਜਾਤੀ ਨੂੰ ਅਸੀਂ ਪਿਆਰ ਨਹੀਂ ਕਰਦੇ ਤੇ ਫਿਰ ਅਸੀਂ ਕਲਯੁਗੀ ਆ। ਕਿਉਂਕਿ ਮਾਨਵ ਜਾਤੀ ਜਿਹੜੀ ਉਹ ਸਾਰੀ ਬਣਾਈ ਹੋਈ ਕਿੰਨੇ ਆ ਪ੍ਰਮਾਤਮਾ ਨੇ। ਹੋਰ ਪ੍ਰਮਾਤਮਾ ਇੱਕ ਹੈ। ਮਾਨਵੀ ਆਤਮਾ ਇੱਕ ਹੈ ਜੇ ਜਾਤ ਪਾਤ ਧਿਰ ਮਜਬਦਾਰ ਹੈ ਤਾਂ ਉਹ ਅਸੀਂ ਖੁਦ ਸਮਾਜ ਨੇ ਆਪ ਪੈਦਾ ਕੀਤਾ ਹੈ ਇਸ ਕਰਕੇ ਸੱਚੇ ਪਾਤਸ਼ਾਹੀ ਨੇ ਜੇ 117 ਸਾਨੂੰ ਜੀਵਨ ਦਿੱਤਾ ਹੈ ਉਹਦੇ ਵਿੱਚ ਚਾਹ ਮੀਠ ਸ਼ਰਾਬ ਫੀਮ ਪੰਗ ਪੋਸਤ ਮਾ ਕੋ ਨਸ਼ੇ ਤੋਂ ਛੁਟਾਇਆ ਕਿਉਂਕਿ ਇਹ ਕੀ ਕਰਦੇ ਆ ਸਾਡੀ ਬੁੱਧੀ ਪ੍ਰੇਸ਼ਟ ਕਰਦੇ ਆ ਅਸੀਂ ਸਤੂ ਵਾਲੇ ਪਾਸੇ ਨਹੀਂ ਜਾਵਾਂਗੇ ਰਕਸ਼ਿਸ਼ਵਾਦੀ ਪਾਸੇ ਜਾਵਾਂਗੇ ਔਰ ਇਹ ਹੀ ਅਕਾਲਪੁਰ ਜਦੋਂ ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਸਾਰਿਆਂ ਤੋਂ ਰਹਿਤ ਕਰਦਾ ਹੈ ਤਾਂ ਸਾਨੂੰ ਸਾਜੂਗੀ ਜੀਵਨ ਦਿੰਦਾ ਸੋਵੀਰ ਜੀ ਨੇ ਜੋ ਕਾਲਯੁਗ ਬਾਰੇ ਦੱਸਿਆ ਸੀ ਔਰ ਬਹੁਤ ਅੱਛਾ ਜੀ ਕਿਉਂਕਿ ਇਹ ਧਾਰਨਾਵਾਂ ਸਾਡੇ ਅੰਦਰ ਵੀ ਹੈ ਇਹ ਖੁਦ ਅਸੀਂ ਆਪ ਸੋਚਣਾ ਕਿ ਅਸੀਂ ਕਿਹੜੀ ਧਾਰਨਾ ਨੂੰ ਅਪਣਾਉਣਾ ਹੈ ਸਾਜੂਗੀ ਨੂੰ ਲਾਉਣਾ ਤ੍ਰੇਤਾ ਨੂੰ ਲਾਉਣਾ ਦਵਾਪਰ ਨੂੰ ਲਾਉਣਾ ਕਿ ਕਾਲਯੁਗ ਨੂੰ ਲਾਉਣਾ ਸੋਵੀਰ ਜੀਓ ਸਚੇ ਪਾਤਸ਼ਾਹੀ ਨੇ ਜੋ ਹਰ ਬਾਣੀ ਦੇ ਗ੍ਰੰਥ ਲਿਖਾਏ ਗਏ ਹਨ ਔਰ 24 ਗ੍ਰੰਥ ਲਿਖਾਏ ਹਨ ਜਿਹੜੇ ਸਤਜਗਤ ਧਾਰਨਾ ਲਿਆ ਸਹਿ ਸ਼ਿਰੂ ਗੁਰੂ ਗੁਰੂ ਬੰਸਗੀਰਾ ਇਨ੍ਹਾਂ ਦਿਨਾਂ ਦੇ ਵਿੱਚ ਪਰਿਵਾਰ-ਵਾਰਨਾ ਪਰਿਵਾਰ ਨੂੰ ਆਤਮ ਜਾਤੀ ਦੇ ਉੱਤੇ ਸਮਰਪਣ ਕਰਨਾ ਕੀ ਸੀ ਕੂਡ ਚੋਂ ਬਾਹਰ ਕੱਢਣਾ ਔਰ ਇਸ ਸਿੱਖ ਮਰਯਾਦਾ ਨੂੰ ਕਾਇਮ ਕਰਨਾ ਜਿਹੜੀ ਸਾਫ਼ ਸੁਥਰੀ ਔਹ ਸੱਚੇ ਪਾਤਸ਼ਾਹ ਨੇ ਜੋ ਹਰ ਬਾਣੀ ਲਿਖਾਈ ਹੈ ਮੈਂ ਉਹਦੇ ਵਿੱਚੋਂ ਲੇਖ ਲੈਣਾ ਇਹ ਹੈ 27 ਪੋ 2021 ਬਿਕਰਮੀ ਹਰਪਾ ਗੰਦਵਾਰ ਜੇਠਵਾਰ ਅਬਰੇ ਪਿਆਰ ਨਾਲ ਪੜੀਏ ਅਮਰ ਜੋ ਹਰ ਬਾਣੀ ਲਿਖਾਈ ਗਈ ਹੈ ਸੱਚੇ ਪਾਤਸ਼ਾਹ ਜੀ ਉਹਨਾਂ ਉੱਤੇ ਪੜ ਕੇ ਆਪਾਂ ਵਿਚਾਰ ਕਰੀਏ 2021 ਕਹੇ 2021 ਕੀ ਹੈ ਬਿਕਰਮੀ ਕਰੋ ਕਹਿ ਰਹੇ ਵੇਖੋ ਸੋਣਾ ਸਮਤ ਸਮਤੀ ਨਾਲ ਮਲਾਈਆ ਪੁਰਖੇ ਅਕਾਲ ਕੀਤੀ ਰਹਿਮਤ ਪਰਵਦਗਾਰ ਦਇਆ ਕਮਾਈਆ ਇਹ ਪੁਰਖੇ ਅਕਾਲ ਨੇ ਰਹਿਮਤ ਕੀਤੀ ਹੈ ਜਿੰਨੇ ਸਾਰਿਆਂ ਨੂੰ ਸਾਨੂੰ ਇਕੱਠੇ ਕੀਤਾ ਹੈ ਔਰ ਕਲਜੁਬੇ ਦੇ ਵਿੱਚੋਂ ਕੱਢਿਆ ਜਨਮ ਭਗਤੋ ਤੁਹਾਡੇ ਨਾਲ ਹੋਇਆ ਸਹਿਮਤ ਸੈਮ ਕੁੜਾ ਦੇ ਗਵਾਈਆ ਅਸ਼ਾ ਸ਼ਬਦ ਇਸ਼ਾਰਾ ਮਾਰ ਕੇ ਸੈਨਕ ਸੋਏ ਕਲਯੁਗ ਲੈ ਜਗਾਈਆ ਸ਼ਬਦ ਸਰ ਇਸ਼ਾਰਾ ਦੇ ਕੇ ਤੇ ਜਿਹੜੇ ਕਲਯੁਗ ਦੇ ਵਿੱਚ ਸੋਏ ਹੋਏ ਉਹਨਾਂ ਨੂੰ ਜਾਗਰਤ ਕੀਤਾ ज्योति जो सुरूपार आप अपनी कृपा कर लेखा देवे थाइया भी सौ इक्की कहे खोर नहीं कोई शहन शाह नजरी आईया जो सच संघासन बैठा ला ਭਵਨਾਸ਼ੀ ਕਰਤਾ ਵੱਡ ਵੱਡ ਆਈਆ ਸਤ ਰੰਗ ਨਿਸ਼ਾਨੇ ਰਿਆ ਚਲਾ ਆਜੋ ਸੰਗਸਨ ਦੇ ਨਾਲ ਸਤ ਰੰਗ ਆਈ ਸਹਿਬ ਸਤ ਰੰਗ ਸੋਹਣੀ ਬਣਤ ਬਣਾਈਆ ਚਾਰੋ ਕੁੰਟ ਸਮਝਾ ਸ਼ਬਦ ਸੰਦੇਸ਼ਾਂ ਸ਼ਬਦ ਸੰਦੇਸ਼ ਦਰੜਾ ਹਿਆ ਭਗਤਾਂ ਦੇ ਸਲਾ ਸਾਚੀ ਸਿੱਖਿਆ ਇਕ ਮਨਾਈਆ ਇਕੋ ਪ੍ਰਬਦਰ ਲਿਆ ਮਨਾ ਦੂਜੀ ਅਵਰ ਨ ਕੋਈ ਪੜਾਈਆ ਆ ਸਿੱਖਿਆ ਦਿੱਤੀ ਪ੍ਰਭ ਇਕੋ ਹੀ ਆ ਔਰ ਇਹ ਕੇਦੇ ਦਰ ਦੇ ਉੱਤੇ ਹਨ ਨਾ ਕੋਈ ਸੂਰ ਖਾਏ ਨਾ ਕੋਈ ਗਾਂ ਦੋਆਂ ਦਾ ਮਾਲਕ ਇੱਕੋ ਨਜ਼ਰੀ ਆਈਆ ਨਾ ਸੂਰ ਖਾਣਾ ਨਾ ਗਾਂ ਖਾਣੀ ਨਾ ਕਿਸੇ ਕਿਉਂਕਿ ਮਾਲਕ ਉਹਨਾਂ ਦਾ ਵੀ ਉਹ ਹੀ ਹੈ ਅਗਰ ਉਹਨਾਂ ਦਾ ਵੀ ਮਾਲਕ ਕੋਈ ਹੈ ਤਾਂ ਅਸੀਂ ਅਤਿਆਚਾਰ ਕਰਦੇ ਆਂ ਤਾਂ ਫਿਰ ਅਸੀਂ ਕਲ ਜੁਹੀਆਂ ਮੰਦਰ ਮਠ ਕੋਈ ਮਾਨ ਰਿਆ ਨਾ ਚਾਰੋ ਕੁੰਟ ਦੇ ਦੋਹਾਈਆ ਪੀਰ ਪਕੰਬਰ ਕੱਠੇ ਹੋ ਕੇ ਗਇਆ ਆਪਣਾ ਬੰਦ ਮਕਾਈਆ ਉੱਚੀ ਕੂਕ ਕੂ ਕਰੇ ਸਣਾ ਤੇਰੀ ਬੇਪਰਵਾਹੀਆ ਗੋਵਿੰਦ ਕਹੇ ਸੁਨਿਆ ਸੰਦੇਸ਼ ਪ੍ਰਾਪਤ ਤੇਰੀ ਸਰਨ ਆ ਭਗਤੋ ਇਹ ਦੋ ਵੱਡਾ ਨਹੀਂ ਕੋਈ ਨਰੇਸ਼ ਸ਼ੈਨ ਸ਼ਾਰੂਪ ਨ ਕੋਈ ਤਰਾਈਆ ਇਹ ਪ੍ਰਮਾਤਮਾ ਨੇ 992 ਚੌਕ ਜੋ ਭਾ ਕੇ ਕ੍ਰਿਸ਼ਨ ਅਨਸ਼ਾਦਾ ਰੂਪ ਲੈਤਾ ਹੋਰ ਸ਼ੰਚੇ ਸਮਤ ਲਈ ਸ਼ੰਚਾ ਹੈ ਆਹ ਕੇ ਸ਼ੰਚਾਈ ਕਮ ਜਿ ਜ ਸਦਾ ਹੁ ਅਮ ਸਦਾ ਹਮੇਸ਼ ਜਗ ਚੌਕੜੀ ਸੇਵਕ ਮਾਈਆ ਗੋਰੀ ਅਵਤਾਰ ਪੀਰ ਪ੍ਰਕੰਬਰ ਉਸ ਨੂੰ ਕਰਨ ਅਦੇਸ਼ ਤੁਸੀਂ ਸਾਰੇ ਦਿਓ ਸੀਸ ਚੁਕਾਈਆ ਜੋ ਨਿਰਗੁਣ ਹੋ ਕੇ ਬਦਲ ਕੇ ਆਇਆ ਵੇਖ ਜੋਤੀ ਜਾਤਾ ਵੇਸ ਵਟਾਈਆ ਭਾਗ ਲਗਾ ਕੇ ਸੰਭਲ ਦੇਸ ਸਾਡੇ ਤਿੰਨ ਹੱਥ ਡੇਰਾ ਲਾਈਆ ਸੰਭਲ ਦੇਸ ਜਿਹੜਾ ਵਗਾ ਜੋ ਮਹਾਰਾਜ ਦਾ ਸਾਢੇ ਤਿੰਨ ਹੱਥ ਲੱਸੀਆ ਉਥੇ ਆ ਕੇ ਪ੍ਰਮਾਤਮਾ ਨੇ ਸਾਰਾ ਖੇਡ ਕੀਤੀ ਜੋਤੀ ਜਤਾ ਹੋ ਪਰਵੇਸ਼ ਸ਼ਬਦੀ ਡੰਕ ਸੁਣਾਈਆ ਇਕੀਆਂ ਇਕੀਆਂ ਦੀ ਰਚ ਕੇ ਖੇਡ ਸੋਹਣਾ ਰੰਗ ਰੰਗਾਈਆ ਜੋਤੀ ਜੋ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਮੇਰਵਾਨ ਹੋਇਆ ਸਹਾਈਆ ਜਾਨ ਭਗਤੋ ਇਹ ਦੋ ਵੱਡਾ ਨਹੀਂ ਕੋਈ ਤਖਤ ਤਖਤ ਨਵਾਸੀ ਕੋ ਨਜ਼ਰੀ ਆਈਆ ਇਸ ਤੋਂ ਪਰੇ ਨਹੀਂ ਕੋਈ ਅਰਸ਼ ਅਰਸ਼ ਨੂੰ ਚਰਨਾ ਹੀਠ ਦਬਾਈਆ ਇਸ ਤੋਂ ਵੱਡਾ ਨਹੀਂ ਕੋਈ ਜੋਦਾ ਮਰਦ ਸੁਰਬੀਰ ਅਖਵਾਈਆ ਦੇਸ ਤੋਂ ਬਿਨਾ ਵੰਡੇ ਨਾ ਕੋਈ ਦਰਦ ਦੁਖੀਆਂ ਦਾ ਮਾਹੀ ਬੇਪਰਵਾਹੀਆ ਘੋੜੇ ਅਵਤਾਰ ਸੁਣ ਕੇ ਅਰਜ ਪੈਗੰਬਰਾਂ ਪਿੱਛੇ ਫੇਰਾ ਪਾਈਆ ਸਭ ਦਾ ਲਾ ਕੇ ਜਾਏ ਕਰਜ ਸਾਹਬ ਅਗਲਾ ਦੇਖ ਲਾਈਆ ਤੁਹਾਨੂੰ ਦੇਣਾ ਪੈਣਾ ਕਿਸੇ ਤਰਤ ਸਾਫ ਬਰੀ ਦੇ ਕਰਾਈਆ ਜੇਦੀ ਜੋ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਚਾ ਵਰ ਕਿ ਆਪਾਂ ਜੋ ਸੱਚੇ ਪਾਤਸ਼ਾਹ ਦੀ ਮੋਹ ਸੁਣ ਰਿਹਾ ਜੋਤੀ ਜੋਤ ਸਰੂਪ ਹਾਰ ਜੋਤੀ ਸਾਡੀ ਆਤਮਾ ਹੈ ਜੋਤ ਪਰਮਾਤਮਾ ਹੈ ਜੋ ਜਿਹੜਾ ਸਾਰ ਜੋਤੀਆਂ ਦਾ ਮਾਲਕ ਹੈ ਉਹ ਜੋਤ ਸੂਬ ਪਰਮਾਤਮਾ ਖੁਦ ਹਾਰ ਹੈ ਇਸ ਜਨ ਭਗਤੋ ਇਸ ਤੋਂ ਵੱਡਾ ਨਹੀਂ ਕੋਈ ਨਰਹਿਣ ਨਰ ਹਰ ਇੱਕੋ ਨਜ਼ਰੀ ਆਈਆ ਜੋ ਸਬਦਾ ਸਾਕ ਸੈਣ ਜਨ ਸੱਜਣ ਮੇਹਨ ਮਲਾਇੰਦਾ ਜਿਸ ਦਾ ਅਜੁਗ-ਜੁਗ ਲੈਣਾ ਦੇਣਾ ਚੌਕੜੀ ਵੇਖ ਵਖਾਇੰਦਾ ਸਾਚਾ ਢੋਲਾ ਆ ਆ ਕਹਿਣ ਸੋਹੰਗਾ ਰਾਗ ਲਾਹਿੰਦਾ ਸੋ ਹੰਗਰਾ ਕੀ ਸੋ ਪਰਮਾਤਮਾ ਹੰਗ ਆਤਮਾ ਆਤਮਾ ਤੇ ਪਰਮਾਤਮਾ ਦਾ ਮਿਲਨ ਜਿਹੜਾ ਉਹੀ ਸੋ ਹੰਗਰਾ ਕਲਯੋਗ ਕਿੜੇ ਕਿਰਿਆ ਨਾ ਵਹਿਣਾ ਵੇਣ ਸੋ ਦਰਿਆਏ ਪਾਰ ਕਰਾਇੰਦਾ ਨਾ ਤੋੜ ਕੇ ਭਾਈ ਭੈਣ ਆਤਮ ਪਰਮਾਤਮ ਮੇਲ ਮਲਾਇੰਦਾ ਦਰਸ਼ دکھਾ ਕੇ ਆਪਣੇ ਨੈਣ ਨਿਜੇ ਆਤਮ ਪਰਮਾਤਮਾ ਇੱਕੋ ਘਰ ਵਿਖਾਏਂਦਾ ਜੋਤੀ ਜੋ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਸਿਰ ਆਪਣਾ ਹੱਥ ਟਿਕਾਏਂਦਾ ਜਨ ਭਗਤੋ ਇਸ ਤੋਂ ਵੱਡਾ ਨਹੀਂ ਕੋਈ ਰਾਜ ਦੋ ਜਹਾਨ ਸੀਸ ਨਵਾਈਆ ਇਸ ਦੇ ਇਸ ਤੋਂ ਸੋਹਣਾ ਨਹੀਂ ਕੋਈ ਤਾਜ ਜਗਤ ਸੀਸ ਨਾ ਕੋਈ ਬੰਧਾਈਆ ਸੋ ਇਹ ਤਾਜਾਂ ਦਾ ਮਾਲਕ ਨੇਕ ਲੰਕਾ ਉਤਾਰ ਜਿਸ ਦੇ ਸਿਰ ਤੇ ਪੰਜ ਮੁਕੀ ਦਾ ਤਾਜ ਲੱਗਾਇਆ ਇਸ ਤੋਂ ਵੱਡਾ ਨਹੀਂ ਕੋਈ ਕਾਜ ਬੇਨ ਭਗਤੀਓ ਭਗਤ ਪਾਰ ਕਰਾਈਆ ਇਸ ਤੋਂ ਵੱਡਾ ਨਹੀਂ ਕੋਈ ਦਾਸ ਮਾਲਕ ਬਣ ਕੇ ਨਫਰ ਹੋਰ ਨਾ ਸੇਵ ਕਮਾਈਆ ਜੋਤੀ ਜੋ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਸਦ ਦੇਵਨ ਹਾਰ ਵਡਿਆਈਆ ਸੁਖ ਬੀਜਿਓ ਜਦੋਂ ਅਕਾਲ ਪੁਰਖ ਧਰਤੀ ਦੇਤੇ ਆਉਂਦਾ ਹੈ ਜ ਸਮਾਜ ਨੂੰ ਸੁਧਾਰਨ ਵਾਸਤੇ ਆਉਂਦਾ ਕਿਉਂਕਿ ਸਮਾਜ ਦੇ ਵਿੱਚ ਜਦੋਂ ਵਿਕਾਰ ਕੋੜ ਜਿਆਦਾ ਫੈਲ ਜਾਂਦਾ ਤੇ ਫਿਰ ਸਮਾਜ ਅਤਿਆਚਾਰੀ ਹੋ ਜਾਂਦਾ ਜਦੋਂ ਅਤਿਆਚਾਰੀ ਹੋ ਜਾਂਦਾ ਤੇ ਫਿਰ ਉਹਨੂੰ ਅਤਿਆਚਾਰ ਦੇ ਵਿੱਚੋਂ ਹੀ ਕੱਢਣ ਵਾਸਤੇ ਸੇਧ ਦੇਣ ਵਾਸਤੇ ਪਰਮਾਤਮਾ ਨੇ ਨਰ ਤੇ ਪੰਚ ਤਰ ਦਾ ਸਰੀਰ ਜਿਹੜਾ ਉਹ ਪ੍ਰਗਟ ਹੁੰਦਾ ਉਹਦੇ ਉਧਾਰਨ ਘਟ ਕੇ ਸਮਾਜ ਨੂੰ ਸੇਧ ਦਿੰਦਾ ਸੋ ਵੀਰ ਜੀਓ ਮੈਂ ਤੇ ਹੀ ਪਰਮਣੀ ਸਵਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਅਤੇ ਸੰਗਤ ਪਾਸੋਂ ਕਜਾਜਤ ਚਾਹੁੰਦਾ ਹਾਂ ਇਹ ਕੋਈ ਅਕਰਵਲ ਪ੍ਰਿਆ ਗਿਆ ਹੋਇਆ ਹੈ ਤਾਂ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਔਰ ਹਰ ਸੰਗਤ ਪਾਸੋਂ ਕੇਵਲ ਮੰਗਦਾ ਹਾਂ ਪਾਉ ਪੰਜ ਕਰਨ ਦਾ ਸਾਥ ਦੇ ਹੋਈ ਸੋਹਮਾਰਾਇ ਸ਼ੀਸ਼ ਵਿਸ਼ਨੂੰ ਭਗਵਾਨ ਦੀ ਜੀ ਸੋ ਭਗਵਾਨ ਦੀ ਜੈ ਸੋ